ਤੇ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਤੇ ਸਭ ਤੋਂ ਵੱਡਾ ਸਵਾਲ ਜੋ ਉਹਨਾਂ ਦੇ ਸਮਰਥਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਕੀ ਰਿਹਾਈ ਮਿਲੇਗੀ ਜਾਂ ਨਹੀਂ ਮਿਲੇਗੀ। ਪਰ ਇਸ ਸਭ ਦੇ ਵਿਚਾਲੇ ਅਮਰੀਕਾ ਦੇ ਵਿੱਚ ਅਮਰੀਕਾ ਦੀ ਉਪ ਰਾਸ਼ਟਰਪਤੀ ਦੇ ਕੋਲ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮਸਲਾ ਜਿਹੜਾ ਹੈ ਉਹ ਪਹੁੰਚਿਆ ਹੈ।
ਤੇ ਸਿਫਾਰਿਸ਼ ਕੀਤੀ ਹੈ ਅਮਰੀਕਾ ਦੇ ਵਿੱਚ ਵਕਾਲਤ ਕਰ ਰਹੇ ਜਸਪ੍ਰੀਤ ਸਿੰਘ ਨੇ। ਉਹਨਾਂ ਨੇ ਕਮਲਾ ਹੈਰਿਸ ਦੇ ਨਾਲ ਆਪਣੀ ਤਸਵੀਰ ਵੀ ਸਾਂਝੀ ਕੀਤੀ ਅਤੇ ਆਪਣੇ ਪੇਜ ਦੇ ਉੱਤੇ ਵੀਡੀਓ ਸਾਂਝੀ ਕਰਕੇ ਬਿਆਨ ਵੀ ਜਾਰੀ ਕੀਤਾ ਤੇ ਕਿਹਾ ਕਿ ਅੰਮ੍ਰਿਤਪਾਲ ਦੀ ਰਿਹਾਈ ਭਾਰਤ ਦੇ ਵਿੱਚ ਗੈਰ ਕਾਨੂੰਨੀ ਹੈ। ਇਸ ਬਾਬਤ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਅਮਰੀਕਾ ਇਸ ਮਾਮਲੇ ਦੇ ਵਿੱਚ ਦਖਲ ਦੇਵੇ। ਅੰਮ੍ਰਿਤਪਾਲ ਨੂੰ ਨਾਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ।
ਜਿਹੜਾ ਕ੍ਰਾਈਮ ਆ, ਉਹ ਇਸ ਕਿਸਮ ਦਾ ਨਹੀਂ ਕਿ ਜਿੱਦਾਂ ਦੀ ਪਨਿਸ਼ਮੈਂਟ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਦਿੱਤੀ ਗਈ ਆ। ਹੁਣ NSA ਦੇ ਅੰਡਰ ਸਾਲ ਤਕਰੀਬਨ ਜਿਹੜੀ ਜ਼ਮਾਨਤ ਨਹੀਂ ਹੁੰਦੀ ਤੇ ਇਹਨਾਂ ਨੂੰ ਓਵਰ ਸਾਲ ਤੋਂ ਉੱਤੇ ਤਾਂ ਉੱਦਾਂ ਹੀ ਹੋ ਗਿਆ, ਕੋਈ ਟਰਾਇਲ ਨਹੀਂ, ਕੁਛ ਨਹੀਂ, ਤੇ ਉਹ ਅੱਗੇ ਟਾਈਮ ਵਧਾਈ ਜਾਂਦੇ। ਜਿਹੜੇ ਨਾਲ ਦੇ ਇਹਨਾਂ ਦੇ ਬੰਦੇ ਨੇ, ਉਹ ਵੀ ਇਸੇ ਤਰ੍ਹਾਂ ਹੀ ਆ। ਸੀਰੀਅਸ ਹਿਊਮਨ ਰਾਈਟ ਵਾਇਲੇਸ਼ਨ ਦਾ ਇਸ਼ੂ ਆ ਤੇ ਇਹ ਇਸ਼ੂ ਜਿਹੜਾ ਹੈਗਾ, ਉਹ ਅਸੀਂ ਹਿਊਮਨ ਰਾਈਟ ਦੇ ਐਂਗਲ ਤੋਂ ਅਮਰੀਕਾ ਸਰਕਾਰ ਦੇ ਨਾਲ ਟੇਕ ਅਪ ਕੀਤਾ। ਆਉਂਦੇ ਦਿਨਾਂ ਵਿੱਚ ਇਹ ਇਸ਼ੂ ਜਿਹੜਾ ਤਕਰੀਬਨ ਅਮਰੀਕਾ ਦੇ ਜ਼ਿਆਦਾ ਸੈਨੇਟਰਾਂ ਤੇ ਕਾਂਗਰਸਮੈਨਾਂ ਦੇ ਨਾਲ ਗੱਲ ਕਰਕੇ ਤੇ ਇਹਨੂੰ ਕੋਸ਼ਿਸ਼ ਕਰਾਂਗੇ ਰਿਜ਼ੋਲਵ ਕਰਨ ਦੀ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ ਉਹ ਪ੍ਰੈਸ਼ਰ ਪਾਓ ਕਿ ਕਿਉਂਕਿ ਇਹਨਾਂ ਨੂੰ ਹੁਣ ਲੋਕਾਂ ਨੇ ਇੰਨੀ ਭਾਰੀ ਬਹੁਮਤ ਨਾਲ ਜਿਤਾਇਆ, ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਇਹ ਐਜ਼ ਏ ਮੈਂਬਰ ਪਾਰਲੀਮੈਂਟ ਆਪਣੀਆਂ ਡਿਊਟੀਆਂ ਜਿਹੜੀਆਂ ਨੇ ਉਹ ਕੈਰੀ ਔਨ ਕਰ ਸਕਣ, NSA ਹਟਾਈ ਜਾਵੇ, ਕਿਉਂਕਿ NSA ਦੀ ਕੋਈ ਤੁਕ ਹੀ ਨਹੀਂ ਬਣਦੀ। ਜਦੋਂ ਉਹਨਾਂ ਨੇ ਇਲੈਕਸ਼ਨ ਹੀ ਲੜ ਲਈ ਜਿਹੜਾ ਸੰਵਿਧਾਨ ਦੇ ਇੰਡੀਆ ਨੂੰ ਅਲੀਜੈਂਸ ਦੇ ਕੇ ਸਹੁੰ ਚੱਕ ਕੇ, ਤੇ ਉਹਨਾਂ ਦੇ NSA ਲਾਉਣ ਦਾ ਕੋਈ ਮਤਲਬ ਨਹੀਂ ਆ। ਤੇ ਜਿਹੜੀ ਉਹਨਾਂ ਦੀ ਡਿਟੈਂਸ਼ਨ ਆ, ਉਹਨੂੰ ਜਿਹੜੇ ਅਮਰੀਕਾ ਦੇ ਜਿਹੜੇ ਇੱਥੇ ਸਿੱਖ ਨੇ, ਉਹ ਇਹ ਸਮਝਦੇ ਨੇ ਵੀ ਬਹੁਤ ਜ਼ਿਆਦਾ ਧੱਕਾ ਹੋਇਆ, ਇਹ ਗੈਰ ਕਾਨੂੰਨੀ ਆ ਤੇ ਨਾਲ ਦੀ ਨਾਲ ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਤੇ ਜਿਹੜੀ ਅਮਰੀਕਾ ਦੀ ਲੀਡਰਸ਼ਿਪ ਆ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਆ, ਹੁਣ ਤੱਕ ਮੈਂ 20 ਤੋਂ ਉੱਪਰ ਲੀਡਰਾਂ ਨਾਲ ਗੱਲ ਕਰ ਚੁੱਕਾ, ਜਿਹਦੇ 'ਚ ਇੰਕਲੂਡਿੰਗ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਨਾਲ। ਉਹ ਸਾਰੇ ਵੀ ਇਹ ਫੀਲ ਕਰਦੇ ਨੇ ਕਿ ਇਹ ਮੈਟਰ ਇਦਾਂ ਦਾ ਹੈਗਾ ਵੀ ਇਹਦੇ ਤੇ ਫਰਦਰ ਜਿਹੜਾ ਉਹ ਟੇਕ ਅਪ ਕੀਤਾ ਜਾ ਸਕਦਾ, ਕਿਉਂਕਿ ਅਮਰੀਕਾ ਜਿਹੜਾ ਹੈਗਾ ਉਹ ਇੰਡੀਆ ਦੇ ਨਾਲ ਬਹੁਤ ਵਧੀਆ ਕੋਰਡੀਅਲ ਰਿਲੇਸ਼ਨ ਰੱਖਦਾ ਤੇ ਹੋਰ ਮਜ਼ਬੂਤ ਰਿਲੇਸ਼ਨ ਕਰਨਾ ਚਾਹੁੰਦਾ। ਸੋ ਦੋਨਾਂ ਕੰਟਰੀਆਂ ਦੀ ਜਿਹੜੀ ਤਰੱਕੀ ਹੋਵੇ, ਦੋਨਾਂ ਕੰਟਰੀਆਂ ਦੇ ਆਪਸ ਦੇ ਵਿੱਚ ਰਿਲੇਸ਼ਨ ਚੰਗੇ ਹੋਣ, ਇਹ ਅਸੀਂ ਕਾਮਨਾ ਕਰਦੇ ਹਾਂ। ਤੇ ਇਹ ਜਿਹੜੇ ਅਮਰੀਕਨ ਲੀਡਰਸ ਨੇ ਹਮੇਸ਼ਾ ਵਰਕ ਕਰਦੇ ਨੇ, ਇੰਡੀਆ ਬਹੁਤ ਇੰਪੋਰਟੈਂਟ ਐਲਾਈ ਹੈ, ਲੇਕਿਨ ਜਿੱਥੇ ਹਿਊਮਨ ਰਾਈਟ ਵਾਇਲੇਸ਼ਨ ਦੀ ਗੱਲ ਆਉਂਦੀ ਹੈ, ਉੱਥੇ ਅਮਰੀਕਾ ਹਮੇਸ਼ਾ ਸਟੈਂਡ ਲੈਂਦਾ, ਕਿਉਂਕਿ ਅਮਰੀਕਾ ਦੇ ਵਿੱਚ ਹਿਊਮਨ ਰਾਈਟਸ ਦੀ ਜਿਹੜੀ ਵਾਇਲੇਸ਼ਨ ਹੈ, ਚਾਹੇ ਇੱਥੇ ਹੋਵੇ ਜਾਂ ਬਾਹਰ ਹੋਵੇ ਕਿਤੇ ਵੀ, ਉਹਨੂੰ ਬੜਾ ਲਿਆ ਜਾਂਦਾ ਸੀਰੀਅਸਲੀ।
NSA ਤਹਿਤ ਅੰਮ੍ਰਿਤਪਾਲ ਦੀ ਹੋਈ ਗ੍ਰਿਫਤਾਰੀ ਵਾਲੀ ਐਕਸਟੈਂਸ਼ਨ ਵੀ 24 ਜੂਨ ਨੂੰ ਖਤਮ ਹੋਣ ਜਾ ਰਹੀ ਹੈ। ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਲਈ ਉਸ ਦੇ ਸਮਰਥਕਾਂ ਨੇ ਕੋਸ਼ਿਸ਼ਾਂ ਵੀ ਤੇਜ਼ ਕਰ ਦਿੱਤੀਆਂ ਨੇ। ਬੀਤੇ ਦਿਨੀਂ ਸੀਐਮ ਮਾਨ ਨੂੰ ਵੀ ਇਸ ਬਾਬਤ ਲਿਖਿਆ ਗਿਆ ਸੀ ਅਤੇ ਹੁਣ ਅਮਰੀਕਾ ਦੇ ਵਿੱਚ ਉਪ ਰਾਸ਼ਟਰਪਤੀ ਦੇ ਕੋਲ ਇਹ ਮੁੱਦਾ ਚੁੱਕਿਆ ਜਾਣਾ ਵੀ ਵੱਡਾ ਐਕਸ਼ਨ ਹੈ। ਦੇਖਣਾ ਹੋਵੇਗਾ ਕਿ ਕਦੋਂ ਤੱਕ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜਾਂ ਫਿਰ ਸਾਂਸਦ ਵਜੋਂ ਸਹੁੰ ਚੁੱਕਣ ਦੇ ਲਈ ਕੋਈ ਫੈਸਲਾ ਆਉਂਦਾ ਹੈ। Bureau report, Living India News.